ਇਹ ਦੇ ਦਿਓ ਉਹਦੇ ਪਾਸੇ।
ਮੈਂ ਭਾਈ
ਚਲੋ ਇੱਥੇ ਕਰ ਦਿੰਦੇ।
ਚਲੋ।
ਹਾਂ ਭਾਜੀ, ਇੰਨਾ ਸੀਨ ਲੈ ਲਓ ਤੁਸੀਂ।
ਰੁਕ ਜਾ ਇੱਕ ਮਿੰਟ।
ਕਰੀ ਜਾਓ, ਇਹ ਸਟਾਰਟ ਕਰ ਦਿਓ।
Ready, one two three.
Stop.
ਹਾਂ।
ਆ ਉਹ ਛੱਡ, ਉਹ ਆ ਸੀਨ ਵਾਲੇ ਉਹ ਪੈਰਾਂ ਦਾ ਨਹੀਂ ਨਹੀਂ,
ਆਪਣਾ ਲਾ ਦਈਏ।
ਹਾਂ।
ਗਲਾਈ ਚ ਹੁੰਦਾ ਨਾ, ਗਲਾਈ ਚ।
ਕੀ ਕਰਾਈ ਤੂੰ? ਮੰਮਾ ਮੂੰਹ ਪਰ ਟੱਕੀ ਓਏ, ਹੌਸਲਾ ਕਰ, ਢੱਕ ਲੈਂਦੇ ਆ।
ਉਹ ਗਲਾਈ ਚ ਹੁੰਦਾ ਯਾਰ, ਆ ਸੀਨ ਸਾਰਾ ਢੱਕਣਾ, ਸਾਰਾ ਢੱਕਣਾ ਸਾਰਾ ਯਾਰ। ਹਾਂ, ਟੀ-ਸ਼ਰਟ ਲਾ ਲਓ, ਮੈਂ ਨੰਗੇ ਦਾ ਕਰ ਦੋ।
ਆਹ ਟੀ-ਸ਼ਰਟ ਲਾ ਲਾ ਹਨਾ।
ਮੈਂ ਤਾਂ ਇਦਾਂ ਨਾ ਪਾਓ, ਉਹ ਤੇ ਵੀਡੀਓ ਚ ਪਾ ਲਾਂਗੇ ਉਹ।
ਤੁਸੀਂ ਪੇਸ਼ੈਂਟ ਨੂੰ ਡਿਸਟਰਬ ਨਾ ਕਰੋ, ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਵਾ, ਤਿੰਨ ਗੋਲੀਆਂ ਇਹਨਾਂ ਦੇ ਲੱਗੀਆਂ ਵਾ।
ਇਹ ਮੈਂ ਸਾਰੀ ਗੱਲ ਕਰ ਰਹੀ ਅਗਲੀ।
ਫਿਰ ਗ- ਇਹ ਗੱਲ ਸਾਰੀ ਕਰਕੇ ਨਾ ਫਿਰ ਗੁਰਮੀਤ ਬਲਜੀਤ ਨੇ ਕਹਿਣਾ ਵਾ,
ਮਣੇ ਜ਼ਿੰਮੇਵਾਰੀ ਭਰੋ ਵੇ ਇਹਨੂੰ।
ਭਾਜੀ ਗਾੜੀ ਚੱਲੂਗਾ ਤੇ ਫੇਰ ਹੀ ਆ ਨਾ, ਗਾੜੀ ਨਹੀਂ ਨਾ
ਯਾਰ ਚੁੱਪ ਕਰ ਜੋ।
ਉਹ ਤਾਂ ਚੱਲਦਾ ਹੁੰਦਾ, ਧੱਕੇ ਨਾਲ ਕੱਢ
ਚੱਲਦਾ।
ਉਹ ਸੁਣ ਮੈਡਮ, ਫਿਰ ਤੂੰ ਕਹਿਣਾ ਵਾ ਡਾਕਟਰ ਸਾਹਿਬ ਇਹ ਠੀਕ ਤੇ ਹੋ ਜਾਣਗੇ ਨਾ?
ਦੇਣਾ।
ਤੂੰ ਕਹਿਣਾ ਕੋਸ਼ਿਸ਼ ਤਾਂ ਪੂਰੀ ਕਰਦੇ ਆ, ਬਾਕੀ ਕੋਈ ਗੱਲ ਨਹੀਂ, ਪਰਮਾਤਮਾ ਤੇ ਯਕੀਨ ਰੱਖੋ, ਇਹ
ਹੁਣ ਮੈਂ ਕਿਹਾ ਤੈਨੂੰ ਲਿਆ ਕੇ ਦੇਣਾ ਇੱਕ ਪੱਤੇ ਹੋਰ ਸਿਰਿੰਜ ਕੋਈ ਉਹ ਬੰਦਾ ਨਾ ਸਿਰਿੰਜ ਵਿੱਚ ਲਾ ਕੇ ਨਾ ਵਿੱਚ ਤੇ ਉਹਦੇ ਵਿੱਚ
ਹਾਂ, ਹੋ ਜਾਏਗਾ।
ਠੀਕ ਹੋ ਜਾਣਗੇ। ਫਿਰ ਤੂੰ ਕਹਿਣਾ ਵਾ ਇਹਨਾਂ ਨੂੰ ਕੁਝ ਖਾਣ ਪੀਣ ਨੂੰ ਦਈਏ, ਜੂਸ ਜਾਸ ਵਗੈਰਾ?
ਉਹ ਆਪਣੀ ਜਾਨ ਦੇ ਜਾਣਾ ਉੱਤੋਂ।
ਆਹੋ।
ਕਹਿਣਾ ਨਾ ਨਾ ਜੀ, ਕੁਝ ਨਹੀਂ ਦੇਣਾ, ਆ ਡ੍ਰਿਪ ਲੱਗੇ ਪਏ ਆ।
ਮੇਰੀ ਸੁਣੋ ਗੱਲ ਭਾਜੀ, ਪਹਿਲਾਂ ਤਾਂ ਤੁਸੀਂ ਕਹਿੰਦੇ ਵੀ ਉਹਨੂੰ ਸਮਝਾ ਕੇ ਕਹਿਣਾ ਵੀ ਤੁਸੀਂ ਡਿਸਟਰਬ ਕਰਨ ਦੇ ਹੋ, ਕਿਉਂ ਬੈਠਾ ਇਹ ਲਾਗੇ, ਤੁਸੀਂ ਕਿਉਂ ਰੌਲਾ ਪਾਉਂਦੇ ਹੋ, ਉਹਦਾ ਅਨਕੌਂਸ਼ੀਅਸ ਹੋ ਸਕਦਾ ਨਾ।
ਤਿੰਨ ਚਾਰ।
ਹਾਂ,
ਤੇ ਤੁਸੀਂ ਬਾਅਦ 'ਚ ਫਿਰ ਮੈਂ ਇੰਨੇ ਵਾਰ ਗੱਲਾਂ ਬਾਤਾਂ ਕਰੀ ਜਾਂਦੀ ਲੱਗੇ।
ਨਹੀਂ ਫਿਰ ਫਿਰ ਜਦੋਂ ਇਹਨਾਂ ਕਹਿਣਾ ਵੀ ਸਰ ਇਹਨਾਂ ਕੋ ਖਾਣ ਪੀਣ ਨੂੰ ਦੇ ਸਕਦੇ ਜੂਸ ਜਾਸ ਵਗੈਰਾ, ਤੂੰ ਕਹਿਣਾ ਮੈਡਮ
ਹਾਂ,
ਉਹ
ਜੀ ਨਾ ਕੁਝ ਨਹੀਂ, ਆ ਜਿਹੜੇ ਆਪਣੀ ਭਾਸ਼ਾ ਡ੍ਰਿਪ ਜੋ ਤੁਸੀਂ ਆਂਦੇ ਉਹ ਲੱਗਣ ਦੇ, ਉਹਨਾਂ ਨੂੰ ਇਹਨਾਂ ਨੂੰ
ਗਲੂਕੋਸ਼ ਲੱਗਣ ਡਈ ਆ ਨਾ।
ਤੇ ਤੇਰੇ ਕੋਲ ਪੱਕਾ ਹੀ ਮੇਰਾ ਉੱਥੇ ਸੀਨ ਨਹੀਂ ਆਉਣਾ, ਇੱਧਰ ਮੈਨੂੰ ਸੀਨ ਕਰਦਾ ਜਾ ਕੇ।
ਪੂਰੀ ਡੋਜ਼ ਹੁੰਦੀ ਜਾਂਦੀ ਆ। ਤੇ ਤੁਸੀਂ ਕਹਿਣਾ ਵਾ ਤੇ ਕਹਿਣਾ ਪਲੀਜ਼ ਸਮਝਣ ਦੀ ਕੋਸ਼ਿਸ਼ ਕਰੋ, ਹੁਣ ਤੁਸੀਂ ਨਾ ਪਲੀਜ਼ ਬਾਹਰ ਜਾਓ ਤੇ ਸਾਡੀ ਪਰਮਿਸ਼ਨ ਤੋਂ ਬਿਨਾਂ ਅੰਦਰ ਨਾ ਆਇਓ।
ਬਾਹਰ ਬੈਠੋ। ਓਕੇ, ਤੁਸੀਂ ਵੇਖੋ
ਬਸ ਇੰਨਾ ਕਹਿ ਕੇ ਤੁਸੀਂ
ਇਹ ਸਾਰਾ ਇੱਕੋ ਟੇਕ 'ਚ ਹੋਣਾ ਵਾ
ਤੁਹਾਨੂੰ ਗੋਲੀਆਂ ਲੱਗੀਆਂ ਵਾ।
ਆ ਇੱਕੋ ਟੇਕ ਹੋਣਾ ਵਾ, ਮੁੜ ਕੇ ਮਾਨੀ ਦਾ ਤੇ ਉੱਥੇ ਸੀਨ ਹੋਣਾ ਕੁੜੀ ਦਾ।
ਗੱਲ।
ਭਾਜੀ ਚਾਦਰ ਬਦਲਣੀ ਪੈਣੀ ਉੱਤੇ।
ਐਵੇਂ
ਇਹ ਲੈ ਲਈ ਭਰਾਵਾ।
ਇੰਨਾ ਸਟ੍ਰੈਸ ਨਾ ਲਓ ਦਿਮਾਗ ਤੇ, ਤੁਹਾਡਾ ਤੁਹਾਡੀਆਂ ਗੋਲੀਆਂ ਲੱਗੀਆਂ ਤੁਹਾਨੂੰ ਐ ਬੌਂਦਲੀਆਂ ਮੈਂ ਤੁਹਾਨੂੰ ਪਤਾ।
ਡਾਕਟਰ ਨੂੰ ਚਾਦਰ ਲਾਉਣ ਡਾਇਆ ਉੱਪਰ ਹੈ
ਆ ਬੂਹਾ ਬੰਦ ਕਰੋ ਅੰਦਰੋਂ
ਸਟਾਫ ਤੱਕ ਵਾਸਤੇ।
ਆ
ਤੂੰ ਸੀਨ ਤੂੰ
ਸੀਨ
ਟੀ-ਸ਼ਰਟ ਉੱਤੇ ਦਿਖੇ ਹੁਣ।
ਬਣਾਉਣਾ,
ਸੀਨ ਚੱਕੋ, ਅਸੀਂ ਬੂਹਾ ਖੋਲ ਕੇ ਅੰਦਰ ਆਨੇ ਆ।
ਮੈਂ ਥੋੜੀ ਬਣਾਉਣਾ ਵਾ,
ਚਲੋ,
ਤੂੰ ਸੀਨ ਬਣਾਉਣਾ ਵਾ, ਇਹਦੇ ਵਿੱਚ ਆਉਣਾ ਵਾ।
ਆਹੋ ਇਹਨਾਂ ਨੇ ਬਣਾਉਣਾ। ਆਹੋ।
ਆਹੋ।
ਇਹਨੇ ਪਿੱਛੇ ਆਪਣੇ ਡਾਕਟਰ ਦੇ ਨਾਲ ਭਾਜੀ ਹੁੰਦਾ, ਸਟਾਫ ਹੁੰਦਾ ਵਾ।
ਹਲੋ।
ਤੂੰ ਵੀ ਕਾਪੀ ਲੈ।
ਚਲੋ ਉੱਥੇ ਰੱਖ ਨਹੀਂ, ਬਾਅਦ ਚ ਹੋਣਾ, ਸਾਡੀ ਗੱਲ ਹੋਣ ਤੋਂ ਬਾਅਦ ਚ।
ਤਿਆਰ ਤਿਆਰ ਕਰ, ਤਿਆਰ ਕਰੋ। ਹਾਂ, ਛੇਤੀ ਛੇਤੀ ਕਰੋ, ਇੰਨੀ ਗਰਮੀ ਚ।
ਚਲੋ, ready, one two three.
ਤੂੰ ਫੜ ਲਾ Syringe ਫੜ ਲਾ। ਅੱਛਾ ਲਾ ਕੇ ਰੱਖਿਆ ਟੀਕਾ।
ਮੈਡਮ ਤੂੰ ਭਾਜੀ ਰੁਕਿਓ।
Ready, one two three.
ਵੀਰੇ, ਵੀਰੇ,
ਮੈਂ ਤੁਹਾਨੂੰ ਕਿਹਾ ਸੀ ਨਾ, ਸਰਪੰਚੀ ਲੈਣੀ ਇੰਨੀ ਸੌਖੀ ਨਹੀਂ ਹੈਗੀ। ਮੈਂ ਕਿਹਾ ਮਾਰ ਗਏ ਨਾ ਗੋਲੀਆਂ ਹੁਣ। ਹੁਣ ਦੱਸ ਅਸੀਂ ਕੀ ਕਰਾਂਗੇ? ਕੋਈ ਸਮਝ ਨਹੀਂ ਆਉਂਦੀ ਮੈਨੂੰ।
ਭਾਬੀ,
ਉੱਠੋ, ਕੋਈ ਤੇ ਗੱਲ ਕਰੋ ਮੇਰੇ ਨਾਲ।
ਭਾਬੀ, ਭਾਬੀ, ਨਾ ਹੱਥ ਲਾਓ ਵੀਰ ਨੂੰ, ਹੁਣੇ ਹੁਣੇ ਉਹਨਾਂ ਦਾ ਆਪਰੇਟ ਹੋਇਆ ਵਾ। ਭਾਬੀ, ਸੰਭਾਲੋ ਆਪਣੇ ਆਪ ਨੂੰ।
ਗਰਮੀ ਮੇਰੇ ਕੋਲ ਨਹੀਂ ਸਫਰ ਹੁੰਦਾ, ਵੇ ਕਿਤਨਾ ਪਏ ਆ।
ਭਾ- ਬਸ ਭਾਬੀ, ਤੁਸੀਂ ਨਾ ਵੀਰੇ ਦੇ ਹੱਥ ਫੜ ਲਓ, ਵੀਰੇ ਦੇ ਉੱਪਰ ਹੱਥ ਨਾ ਰੱਖਿਓ। ਭਾਬੀ, ਉਹ ਵਿਚਾਰਾ ਸੁਣਨ ਦਿਆ, ਕਿਉਂ ਕਮਲੀਆਂ ਮਾਰਦੇ ਆ? ਉਹ ਤੇ ਬੇਹੋਸ਼ ਆ, ਉਹਨੂੰ ਤੇ ਹੋਸ਼ ਵੀ ਨਹੀਂ ਹੈਗਾ ਅਜੇ।
ਭਾਬੀ, ਆਪਣੇ ਆਪ ਨੂੰ ਸੰਭਾਲ, ਏਦਾਂ ਨਾ ਕਰ ਭਾਬੀ, ਹੌਸਲਾ ਰੱਖ।
ਮੈਨੂੰ ਨਹੀਂ ਸਬਰ ਆਉਂਦਾ, ਮੈਨੂੰ ਨਹੀਂ ਆਉਂਦਾ ਸਬਰ।
ਭਾਬੀ,
ਉੱਠੋ, ਮੇਰੀ ਗੱਲ ਸੁਣੋ ਹੁਣ।
ਭਾਬੀ, ਇੰਨਾ ਨਾ ਹਲਾ।
ਹਾਂਜੀ, ਇਹ ਕੀ ਬਣਦਾ ਪਿਆ? ਸਾਈਡ ਤੇ ਹੋ। ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਇਹਨਾਂ ਦੇ ਤਿੰਨ ਤਿੰਨ ਗੋਲੀ ਲੱਗੀਆਂ, ਉਹਨੂੰ ਕੋਈ ਖਾਂਸੀ ਜ਼ੁਕਾਮ ਥੋੜਾ ਕਿ ਤੁਸੀਂ ਆਣ ਕੇ ਉਹਨਾਂ ਨਾਲ ਹਰ ਗੱਲ ਪੁੱਛੀ ਜਾਂਦੇ ਹੋ। ਉਹਦਾ ਅਨਕੌਂਸ਼ੀਅਸ ਆ, ਬੇਹੋਸ਼ ਆ, ਤੇ ਬੇਹੋਸ਼ ਦੇ ਵਿੱਚ ਹੀ ਗੱਲਾਂ ਬਾਤਾਂ ਕਰੀ ਜਾਂਦੇ ਉਹਨਾਂ ਨੂੰ ਤੁਹਾਨੂੰ।
ਡਾਕਟਰ, ਮੈਂ ਤੇ ਭਾਬੀ ਜੀ ਨੂੰ।
ਡਾਕਟਰ ਸਾਹਿਬ ਨੂੰ ਦੱਸੋ, ਮੈਨੂੰ ਨਹੀਂ ਸਬਰ ਆਉਂਦਾ, ਉਹ ਕਦੋਂ ਬੋਲਣਗੇ? ਹਜੇ ਤੱਕ ਬੇਹੋਸ਼ ਪਏ, ਕਿੰਨਾ ਚਿਰ ਹੋ ਗਿਆ।
ਮੈਡਮ, ਤੁਸੀਂ ਇਹਨਾਂ ਨੂੰ ਅੰਦਰ ਕਿਉਂ ਬੁਲਾਇਆ? ਤੁਹਾਨੂੰ ਕਿਹਾ ਸੀ ਇਹਨੂੰ ਬਾਹਰ ਬਿਠਾਉਣਾ ਵਾ।
ਇਹ ਕਹਿੰਦੇ ਮਿਲਣਾ ਵਾ ਤੇ ਫਿਰ ਥੋੜੇ ਟਾਈਮ ਲਈ ਮਿਲਣ ਨੂੰ ਕਿਹਾ ਸੀ ਬਸ।
ਬਸ ਦੇਖ ਲੈਂਦੇ, ਚੱਲ ਜਾਂਦੇ, ਬਾਹਰ ਬਿਠਾ ਦਿੰਦੇ ਸੀ ਇਹਨਾਂ। ਉਹ ਤੇ ਐਵੇਂ ਕੋਈ ਕਹਾਣੀਆਂ ਬਣ ਬੈਠੇ ਹੋਏ ਆ।
ਚਲੋ ਚਲੋ, ਤੁਸੀਂ ਬਾਹਰ ਚੱਲੋ ਫਿਰ। ਸਾਨੂੰ ਡਾਕਟਰ ਸਾਹਿਬ ਇੱਥੇ ਇਹਨੂੰ ਬਹਿ ਲੈਣ, ਸਾਨੂੰ ਬਹਿ ਲੈਣ ਦਿਓ ਇੱਥੇ।
ਚਲੋ ਬਾਹਰ ਬੈਠੋ। ਹਾਂਜੀ, ਦੱਸੋ ਦੱਸੋ, ਕੋਈ ਨਹੀਂ।
ਕੋਈ ਨਹੀਂ ਭਾਬੀ,
ਦੇਖੋ,
ਬੋਲਦੇ ਨਹੀਂ, ਮੈਂ ਗੱਲ ਕਰਨੀ ਆ ਇਹਨਾਂ ਨਾਲ।
ਕੋਈ ਨਹੀਂ ਭਾਬੀ।
ਮੇਰੀ ਗੱਲ, ਇਹ ਇਹਨਾਂ ਦੇ ਮੈਸੇਜ ਆ।
ਹਾਂਜੀ।
ਠੀਕ ਆ, ਭਾਵੁਕ ਹੋ ਜਾਂਦੇ, ਠੀਕ ਆ, ਟੈਨਸ਼ਨ ਹੁੰਦੀ ਆ, ਪਰ ਇਹਨੂੰ ਥੋੜ੍ਹੇ ਸਮਝਾਉਣ ਦੀ ਕੋਸ਼ਿਸ਼ ਕਰੋ, ਠੀਕ ਆ? ਬਾਹਰ ਬੈਠੋ ਤੁਸੀਂ।
ਮੈਂ ਤੇ ਕਹਿੰਦੀ ਆ ਬਸ ਦੋ ਮਿੰਟ ਲਈ ਦੇਖ ਕੇ ਚੱਲ ਜਾ ਕਰਨਗੇ, ਬਿਲਕੁਲ ਮਨਾ ਨਾ ਕਰਿਓ ਉਹਨਾਂ ਨੂੰ ਅੰਦਰ ਆਉਣ ਵਾਸਤੇ।
ਬਸ ਤੁਸੀਂ, ਹਾਂ, ਕੋਈ ਨਹੀਂ, ਮਿਲਾ ਦਿਆ ਕਰਾਂਗੇ ਇਹਨਾਂ ਨੂੰ ਆਪਾਂ। ਤੁਸੀਂ ਬਾਹਰ ਬਾਹਰ ਠੀਕ ਹੈ।
ਡਾਕਟਰ ਕਹਿੰਦੇ ਪਏ ਨੇ ਵੀ ਕੁਝ ਖਾਣ ਨੂੰ ਦੇਣਾ ਵਾ, ਜੂਸ ਲਿਆਈ।
ਦੇਖੋ, ਸਾਡੇ ਸਟਾਫ ਨੂੰ ਸਾਰਾ ਕੁਝ ਪਤਾ ਕੀ ਕੀ ਦੇਣਾ ਵਾ, ਠੀਕ ਆ? ਜੋ ਡ੍ਰਿਪ ਜਾਂਦਾ ਨਾ, ਫੀਡ ਆਪਣੇ ਆਪ ਹੀ ਆਈ ਜਾਂਦੀ ਅੰਦਰ। ਉਹਨਾਂ ਨੂੰ ਕੁਝ ਖਾਣ ਦੀ ਜ਼ਰੂਰਤ ਨਹੀਂ ਹੈ ਕਿ ਨਾ ਦੇਣ ਦੀ ਲੋੜ ਹੈ ਤੁਹਾਨੂੰ, ਠੀਕ ਹੈ? ਤੁਸੀਂ ਬੈਠੋ ਬਾਹਰ।
ਵੇਖਿਆ ਭਾਬੀ ਜੀ, ਮੈਂ ਤੈਨੂੰ ਕਹਿਣ ਡਈ ਸੀ ਨਾ, ਡਾਕਟਰ ਦੀ ਆਪਾਂ ਸਲਾਹ ਤੋਂ ਬਗੈਰ ਨਹੀਂ ਕੁਛ ਦੇ ਸਕਦੇ।
ਮੈਂ ਕਿਹਾ ਕੋਈ ਮਾਸਾ ਖਿਚੜੀ ਬਣਾ ਕੇ, ਸੂਪ ਹੀ ਬਣਾ ਕੇ ਲੈ ਆਉਂਦੇ ਆ।
ਦੇਖੋ ਮੈਡਮ, ਜਿੰਨਾ ਤੱਕ ਬੇਹੋਸ਼ ਉਹਨਾਂ ਤੱਕ ਇਹਨਾਂ ਨੂੰ ਅੰਦਰ ਨਾ ਆਉਣ ਦਿਓ, ਠੀਕ ਹੈ? ਰਿਕੁਐਸਟ ਹੈ ਮੈਡਮ, ਪਲੀਜ਼ ਬੈਠੋ ਤੁਸੀਂ ਬਾਹਰ।
ਚਲੋ ਮੈਡਮ, ਬਾਹਰ ਚਲੋ। ਓਕੇ ਡਾਕਟਰ ਆ ਜਾਓ ਭਾਬੀ।
ਦੂਸਰਾ ਪੇਸ਼ੈਂਟ ਲੈ ਕੇ ਇੱਧਰ ਆਓ।
ਗੱਲ ਕਰਕੇ ਬਾਹਰ ਨਿਕਲੋ, ਸੀਨ ਦੀ ਐਡਜਸਟਮੈਂਟ ਤਾਂ ਹੋਣਾ ਵਾ।
ਠੀਕ।
ਚਲੋ, ਰੈਡੀ, ਇੱਕ, ਦੋ, ਤਿੰਨ।
ਹਾਂਜੀ ਮੈਡਮ, ਐਂਟੀਬਾਇਓਟਿਕ ਇੰਜੈਕਸ਼ਨ ਦੇ ਦਿੱਤਾ ਸੀ ਮੈਮ?
ਹਾਂਜੀ, ਦੇਣ ਲੱਗੇ ਸਰ।
ਚਲੋ ਦੇ ਦਿਓ। ਉਹਨਾਂ ਦੇ ਛੋਟੇ ਛੋਟੇ ਬੱਚੇ ਆ ਉਹ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸਰ ਆਪਾਂ ਨਾ ਐਕਚੁਅਲੀ ਆਏ ਹਾਂ ਬਟਾਲੇ ਤੋਂ ਅਤੇ ਤੁਹਾਡਾ ਨਾਮ ਸੁਣਿਆ ਸੀ ਕਿ ਸਾਡੇ ਨਾ ਇੱਥੇ ਲਾਗੇ ਚਾਰ ਪੰਜ ਮਰੀਜ਼ ਤੁਹਾਡੇ ਕੋਲ ਆਏ ਨੇ।
ਹਾਂਜੀ।
ਇੱਥੇ ਆਪਣਾ ਪਿੰਡ ਹੈਗਾ ਵਾ ਆਪਣੇ ਵਡਾਲਾ ਗ੍ਰੰਥੀ।
ਭਾਮ ਅਸ ਅਸ ਮਰੀਜ਼ ਭਾਮ ਤੋਂ, ਠੀਕ।
ਹਾਂਜੀ, ਵਡਾਲਾ ਗ੍ਰੰਥੀਆਂ। ਹਾਂਜੀ, ਮਰੀਜ਼ ਭਾਮ ਤੋਂ ਹੀ।
ਹਾਂਜੀ, ਉਹ ਰਗਬੀਰ ਸਿੰਘ ਜੀ, ਉਹ ਪਿੰਡ ਦੇ ਸਰਪੰਚ ਵੀ ਸੀ, ਨਵੇਂ ਨਵੇਂ ਬਣੇ ਸੀ।
ਹਾਂਜੀ ਹਾਂਜੀ।
ਉਹਨਾਂ ਦਾ ਆਪਸ ਵਿੱਚ ਕੋਈ ਝਗੜਾ ਸੀ ਤੇ ਪਿੰਡ ਦੇ ਵਿੱਚ ਇਹੋ ਜਿਹੀ ਵਾਰਦਾਤ ਹੋਈ ਕਿ ਉਹਨਾਂ ਦੇ ਗੋਲੀਆਂ ਲੱਗੀਆਂ ਤਿੰਨ, ਤੇ ਗੋਲੀਆਂ ਲੱਗੀਆਂ ਸੀ ਤੇ ਉਹ ਐਮਰਜੈਂਸੀ ਸਾਡੇ ਕੋਲ ਲੈ ਕੇ ਆਏ।
ਹਾਂ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਹੁਣੇ ਆਪਰੇਸ਼ਨ ਕੀਤਾ ਹੀ ਉਹਨਾਂ ਦਾ ਅਜੇ।
ਠੀਕ ਹੈ ਜੀ, ਕੀ ਹਾਲਾਤ ਨੇ ਸਰ ਉਹਨਾਂ ਦੇ?
ਤੇ ਉੱਤੇ ਹਾਲਾਤ ਸਰ, ਮੈਂ ਤਿੰਨੇ ਗੋਲੀਆਂ ਬਾਹਰ ਕੱਢ ਦਿੱਤੀਆਂ, ਪਰ ਨਾ ਉਹ ਥੋੜ੍ਹੇ ਜਿਹੇ ਸੀਰੀਅਸ ਆ, ਤੁਹਾਨੂੰ ਪਤਾ ਉਹਨੂੰ ਕਿਹੜਾ ਖਾਂਸੀ ਜ਼ੁਕਾਮ ਹੀ, ਗੋਲੀਆਂ ਲੱਗੀਆਂ, ਹੁਣ ਟਾਈਮ ਤੇ ਲੱਗੂਗਾ ਹੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ।
ਤੇ ਇਸ ਕਰਕੇ ਭਾਈ ਤੁਸੀਂ ਜਲਦੀ ਨਾ ਕਰੋ, ਹੋਸ਼ 'ਚ ਆ ਜਾਣਾ ਵਾ ਤਿੰਨ ਘੰਟੇ ਬਾਅਦ, ਤੇ ਪੰਜ ਕੁ ਦਿਨ ਲੱਗਣਗੇ, ਐਡਮਿਟ ਆਪਾਂ ਰੱਖਣਾ ਵਾ ਉਹਨੂੰ, ਠੀਕ ਆ?
ਠੀਕ ਹੈ। ਠੀਕ ਹੈ ਸਰ। ਮਤਲਬ ਸਰ ਉਹ ਦੋ ਤਿੰਨ ਮਹੀਨੇ ਤੱਕ ਚੰਗੀ ਤਰ੍ਹਾਂ ਠੀਕ ਹੋ ਜਾਣਗੇ ਨਾ? ਉਹਨਾਂ ਨੇ ਥੋੜ੍ਹਾ ਨਾ ਬਾਹਰ ਜਾਣਾ ਸੀਗਾ।
ਤੁਹਾਨੂੰ ਪਤਾ ਹੁਣ ਤਾਂ ਤਿੰਨ ਉਹ ਵੀ ਲੱਗੀਆਂ ਵੀ ਪੇਟ ਦੇ ਸਾਈਡ ਤੇ, ਇੱਧਰਲੀ ਸਾਈਡ ਤੇ ਆ, ਤੇ ਹੁਣ ਦੋ ਕੁ ਮਹੀਨੇ ਤੇ ਜ਼ਖਮ ਭਰਦੇ ਭਰਦੇ ਟਾਈਮ ਲੱਗ ਹੀ ਜਾਣਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
Okay sir.
ਸਰ, ਜਦੋਂ ਦੇ ਉਹ ਸਰਪੰਚ ਬਣੇ ਆ ਨਾ, ਤੇ ਉਦੋਂ ਦੇ ਸਰ ਮਤਲਬ ਲੋਕ ਉਹਨਾਂ ਦੇ ਬਹੁਤ ਪਿੱਛੇ ਪਏ ਆ ਜੀ।
ਹਾਂਜੀ। ਦੇਖੋ ਸਰ, ਹੁਣ ਰਾਜਨੀਤੀ ਇੱਕ ਇਹੋ ਜਿਹੀ ਹੈ ਨਾ ਨੀਤੀ ਆ, ਇਹਦੇ ਵਿੱਚ ਲੜਾਈ ਝਗੜੇ ਤੇ ਹੋਣੇ ਆ, ਕਿਸੇ ਦੀ ਚੰਗੀਆਂ ਸੁਣਨੀਆਂ ਪੈਣੀਆਂ, ਕਿਸੇ ਦੀਆਂ ਮਾੜੀਆਂ ਸੁਣਨੀਆਂ ਪੈਣੀਆਂ।
ਹਾਂਜੀ। ਸਰ, ਉਹਨਾਂ ਦੇ ਤਾਂ ਛੋਟੇ ਛੋਟੇ ਬੱਚੇ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਠੀਕ ਕਰੋ।
ਹਾਂਜੀ ਵੀਰ ਜੀ, ਠੀਕ ਆ, ਥੋੜਾ ਟਾਈਮ ਲੱਗੂਗਾ ਹੁਣ।
ਹਾਂਜੀ।
ਜ਼ਖਮ ਭਰਨਗੇ, ਐਂਟੀਬਾਇਓਟਿਕ ਇੰਜੈਕਸ਼ਨ ਦੇ ਰਹੇ ਆ, ਵਧੀਆ ਤੋਂ ਵਧੀਆ ਦੇ ਰਹੇ ਆ।
ਸਰ
ਬਾਕੀ ਤੁਹਾਨੂੰ ਪਤਾ ਹੁਣ ਜ਼ਖਮ ਹੋਇਆ, ਉਹਦਾ ਟਾਈਮ ਲੱਗਣਾ।
ਹਾਂਜੀ ਹਾਂਜੀ।
ਤੁਸੀਂ ਆਪ ਸਿਆਣੇ ਜੀ।
ਹਾਂਜੀ ਹਾਂਜੀ। ਸਰ, ਰਿਕੁਐਸਟ ਹੀ ਆ ਤੁਹਾਡੇ ਅੱਗੇ, ਉਹਨਾਂ ਨੂੰ ਮਤਲਬ ਜਲਦੀ ਤੋਂ ਜਲਦੀ ਜਿਹੜਾ ਠੀਕ ਹੋ ਜਾਣ ਉਹ ਐ ਉਹਨਾਂ ਨੂੰ ਇੰਜੈਕਸ਼ਨ ਦਿਓ।
ਹੋ ਜਾਣਗੇ ਸਰ, ਹੋ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਬੈਠੋ ਬਾਹਰ ਬਹਿ ਜਾਓ ਤੁਸੀਂ, ਕੋਈ ਨਹੀਂ।
ਹਾਂਜੀ। ਡਾਕਟਰ ਸਾਹਿਬ, ਮੈਨੂੰ ਬਹੁਤ ਦੁੱਖ ਵਾ ਉਹਨਾਂ ਦਾ, ਮੈਂ ਤਾਂ ਬਹੁਤ ਦਿਨ ਰਾਤ ਅਸੀਂ ਰੋਂਦਾ ਵਾਂ, ਮੇਰੀ ਭੈਣ ਰੋਂਦੀ ਹੈ ਤੇ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਹਾਂਜੀ।
ਕੀ ਲੱਗਦੇ ਤੁਸੀਂ ਉਹਨਾਂ ਦੇ?
ਮੇਰੇ ਉਹ ਮੇਰਾ ਬ੍ਰਦਰ।
ਹਾਂਜੀ, ਕੀ ਲੱਗਦੇ ਤੁਹਾਨੂੰ? ਦੱਸ ਦੱਸੋ।
ਮੇਰਾ ਬ੍ਰਦਰ ਹੈ, ਬ੍ਰਦਰ।
ਤੁਹਾਡੇ ਬ੍ਰਦਰ ਹੈ ਨਾ? ਮੇਰਾ ਸਿਰ ਨਾ ਖਾ, ਤੁਹਾਨੂੰ ਅੱਧੇ ਘੰਟੇ ਤੋਂ ਬੈਠਾ, ਤੁਹਾਨੂੰ ਕਿਹਾ ਨਾ ਮਰੀਜ਼ ਠੀਕ, ਉਹਦੇ ਗੋਲੀ ਲੱਗੀਆਂ, ਉਹਦੇ ਪੇਟ ਦਰਦ ਜਾਂ ਖਾਂਸੀ ਜ਼ੁਕਾਮ ਉਹਨੂੰ ਕੋਈ ਇੰਨਾ ਟਾਈਮ।
ਹਾਂਜੀ ਹਾਂਜੀ।
ਚਲੋ ਜਾ ਬਾਹਰ ਬੈਠੋ ਜਾ ਕੇ।
ਠੀਕ ਠੀਕ ਹੈ ਸਰ, ਠੀਕ।